ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਪਿਆਰ ਲਈ ਬਹੁਤ ਬਹੁਤ ਧੰਨਵਾਦ। ਪੇਸ਼ ਹੈ ਤੁਹਾਡੇ ਅੱਗੇ ਇੱਕ ਨਵੀਂ ਰਚਨਾ। ਚਿੱਠੀਆਂ ਸਤਿਗੁਰ ਨੇ ਲਿਖ ਸੰਗਤਾਂ ਵੱਲ ਪਾਈਆਂ, ਚਿੱਠੀਆਂ ਸਤਿਗੁਰ ਨੇ ਲਿਖ ਸੰਗਤਾਂ ਵੱਲ ਪਾਈਆਂ। ਸੰਗਤਾਂ ਨੇ ਪੜ੍ਹ ਚਿੱਠੀਆਂ ਚੁੰਮ ਕੇ ਕਾਲਜੇ ਲਾਈਆਂ, ਸੰਗਤਾਂ ਨੇ ਪੜ੍ਹ ਚਿੱਠੀਆਂ ਚੁੰਮ ਕੇ ਕਾਲਜੇ ਲਾਈਆਂ। ਗੁਰੂ ਸੰਗਤਾਂ ਨੂੰ ਭੇਜੀਆਂ ਜੋ ਚਿੱਠੀਆਂ, ਉਹ ਤਾਂ ਸ਼ਹਿਦ ਨਾਲੋਂ ਲੱਗਦੀਆਂ ਮਿੱਠੀਆਂ। ਗੁਰੂ ਸੰਗਤਾਂ ਨੂੰ ਭੇਜੀਆਂ ਜੋ ਚਿੱਠੀਆਂ, ਉਹ ਤਾਂ ਸ਼ਹਿਦ ਨਾਲੋਂ ਲੱਗਦੀਆਂ ਮਿੱਠੀਆਂ। ਸੋਹਣੇ ਅੱਖਰਾਂ ਦੇ ਨਾਲ ਸ਼ਾਹੀ ਨੀਲੀ ਕਾਲੀ ਲਾਲ, ਸੋਹਣੇ ਅੱਖਰਾਂ ਦੇ ਨਾਲ ਸ਼ਾਹੀ ਨੀਲੀ ਕਾਲੀ ਨਾਲ, ਉੱਤੇ ਰੰਗਦਾਰ ਕੀਤੀਆਂ ਲਿਖਾਈਆਂ। ਚਿੱਠੀਆਂ ਸਤਿਗੁਰ ਨੇ ਲਿਖ ਸੰਗਤਾਂ ਵੱਲ ਪਾਈਆਂ, ਚਿੱਠੀਆਂ ਸਤਿਗੁਰ ਨੇ ਲਿਖ ਸੰਗਤਾਂ ਵੱਲ ਪਾਈਆਂ। ਗੁਰੂ ਸੰਗਤਾਂ ਨੂੰ ਭੇਜਿਆ ਫਰਮਾਨ ਜੀ, ਡੇਰੇ ਜਾਣ ਲਈ ਕਰੋ ਇੰਤਜ਼ਾਮ ਜੀ। ਗੁਰੂ ਸੰਗਤਾਂ ਨੂੰ ਭੇਜਿਆ ਫਰਮਾਨ ਜੀ, ਡੇਰੇ ਜਾਣ ਲਈ ਕਰੋ ਇੰਤਜ਼ਾਮ ਜੀ। ਤੁਸੀਂ ਕਰ ਲੋ ਤਿਆਰੀ, ਤੁਸੀਂ ਕਰ ਲੋ ਤਿਆਰੀ, ਚਲੋ ਮਾਰ ਕੇ ਉਡਾਰੀ, ਜਿੱਥੇ ਹਜੂਰ ਜੀ ਨੇ ਡਿਊਟੀਆਂ ਲਾਈਆਂ। ਚਿੱਠੀਆਂ ਸਤਿਗੁਰ ਨੇ ਲਿਖ ਸੰਗਤਾਂ ਵੱਲ ਪਾਈਆਂ, ਚਿੱਠੀਆਂ ਸਤਿਗੁਰ ਨੇ ਲਿਖ ਸੰਗਤਾਂ ਵੱਲ ਪਾਈਆਂ। ਹੋਈਆਂ ਝੱਟ ਪੱਟ ਸੰਗਤਾਂ ਤਿਆਰ ਜੀ, ਹੋਈਆਂ ਝੱਟ ਪੱਟ ਸੰਗਤਾਂ ਤਿਆਰ ਜੀ। ਕੁਝ ਬੀਬੀਆਂ ਤੇ ਕੁਝ ਸੇਵਾਦਾਰ ਜੀ, ਕੁਝ ਬੀਬੀਆਂ ਤੇ ਕੁਝ ਸੇਵਾਦਾਰ ਜੀ। ਤੁਰ ਪਈਆਂ ਜੀ ਬਿਆਸ, ਤੁਰ ਪਈਆਂ ਜੀ ਬਿਆਸ, ਲੱਗੀ ਜਿਨ੍ਹਾਂ ਨੂੰ ਪਿਆਸ। ਤੁਰ ਪਈਆਂ ਜੀ ਬਿਆਸ, ਲੱਗੀ ਜਿਨ੍ਹਾਂ ਨੂੰ ਪਿਆਸ। ਰੂਹਾਂ ਦਰਸ਼ਨਾਂ ਦੀਆਂ ਤੇ ਆਈਆਂ। ਚਿੱਠੀਆਂ ਸਤਿਗੁਰ ਨੇ ਲਿਖ ਸੰਗਤਾਂ ਵੱਲ ਪਾਈਆਂ, ਚਿੱਠੀਆਂ ਸਤਿਗੁਰ ਨੇ ਲਿਖ ਸੰਗਤਾਂ ਵੱਲ ਪਾਈਆਂ। ਸੰਗਤਾਂ ਨੇ ਪੜ੍ਹ ਚਿੱਠੀਆਂ ਚੁੰਮ ਕੇ ਕਾਲਜੇ ਲਾਈਆਂ, ਸੰਗਤਾਂ ਨੇ ਪੜ੍ਹ ਚਿੱਠੀਆਂ ਚੁੰਮ ਕੇ ਕਾਲਜੇ ਲਾਈਆਂ। ਧੰਨਵਾਦ ਜੀ।